ਫੇਰ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਹੁਣ ਦੇਖਣਾ ਵੀ ਕੁਲਵੀਰ ਜਟਾਣਿਆਂ ਦਾ ਵੀ ਤਿਆਰ ਹੈ, ਨਾਲ ਕਹਿੰਦੇ ਬੁਲਟ ਵੀ ਤਿਆਰ ਹੈ, ਨਾਲ ਕਹਿੰਦੇ ਟਾਰਜਨ ਵੀ ਤਿਆਰ ਹੈ। ਪਈ ਹੋਈ ਰੇਡ ਤੇ ਕੌਣ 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 ਕਿਹੜਾ ਬੱਲੇ ਬੱਲੇ ਕਰਾਵੇਗਾ? ਹੇ
ਇੱਥੇ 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 ਝੋਟਾ ਅੜ ਗਿਆ, ਝੋਟਾ ਅੜ ਗਿਆ, ਝੋਟਾ ਅੜ ਗਿਆ, ਝੋਟਾ ਅੜ ਗਿਆ। ਬੱਲੇ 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 ਬੱਲੇ, ਸਿਰਾ ਹੋਣ ਲੱਗਾ, ਸਿਰਾ ਹੋਣ ਲੱਗਾ, ਅੱਤ ਹੋ ਗਈ।
ਹੀਰਾ ਵਾਲੀ ਹੈ ਬੁਲਟ।
ਓਏ ਕਾਲੀਆਂ ਰੇਡਾਂ ਨਹੀਂ ਪਾਉਂਦਾ ਜਾਣਾ ਤੇ ਇੱਕ ਹਜ਼ਾਰ ਰੁਪਇਆ ਬਾਪੂ ਜਸਵੀਰ ਸਿੰਘ ਜੀ ਤਰਫੋਂ ਜਿਹੜਾ ਉਹ ਬੁਲਟ ਦੇ ਲਈ ਵੱਡੇ ਮਾਨ ਸਨਮਾਨ ਜਿਹੜੇ ਉੱਪਰ ਹੋਇਆ।
ਖੀਵੇ ਵਾਲਾ,
ਉਧਰ ਜਗਤਾਰ ਬਾਈ ਚੰਡੀਗੜ੍ਹ।
ਇੱਧਰ ਦੇਖੋ, ਇੱਧਰ ਦੇਖੋ, ਇੱਧਰ ਦੇਖੋ, ਇੱਧਰ ਦੇਖੋ, ਲਓ ਖੀਵੇ ਵਾਲਾ ਤੇ ਬੁਲਟ ਇੱਥੇ ਰੱਖ। ਸਿਰਾ ਹੋ ਗਿਆ, ਸਿਰਾ ਹੋ ਗਿਆ। ਫੱਕਰ ਝੰਡੇ, ਫੱਕਰ ਝੰਡੇ, ਸਿਰਾ ਹੋ ਗਿਆ। ਲਓ ਖੀਰਾ ਵਾਲੀਆ ਬੁਲਟ ਹੈ ਇੱਥੇ, ਇੱਥੇ ਹੁਣ ਮੈਚ ਮੁੱਕਿਆ।
ਲਾ ਗਿਆ ਓਏ ਸਿਰਾ ਝੋਟਾ। ਓਏ ਫੱਕਰ ਝੰਡੇ ਵਾਲੋ, ਕਿੰਨਾ ਸਵਾਦ ਆਇਆ।